ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ Ludhiana ਦੇ ਵਿੱਚ ਮਹਾਕਾਲ ਪੀਜਨ ਲਾਈਫ ਐਂਡ ਸਾਹਿਲ ਖਾਨ ਦੀ ਸਮੁੱਚੀ ਟੀਮ ਦੇ ਵੱਲੋਂ ਇੱਕ ਖਾਸ ਤੌਰ ਤੇ ਕਬੂਤਰਬਾਜ਼ੀ ਮੁਕਾਬਲਾ ਕਰਵਾਇਆ ਗਿਆ। ਦੱਸ ਦਈਏ ਕਿ ਜੇਤੂ ਰਹੀਆਂ ਟੀਮਾਂ ਨੂੰ ਵਿਸ਼ੇਸ਼ ਤੌਰ ਤੇ ਜਵਾਹਰ ਨਗਰ ਕੈਂਪ 'ਚ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਲੰਬੇ ਸਮੇਂ ਤੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਕਬੂਤਰਬਾਜ਼ੀ ਦੇ ਮੁਕਾਬਲੇ ਹੁਣ ਕਰਵਾਏ ਜਾ ਰਹੇ ਨੇ। ਅਸੀਂ ਯੁਵਾ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਨੂੰ ਛੱਡ ਸਪੋਰਟਸ ਵੱਲ ਧਿਆਨ ਦੇਣ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਜਵਾਹਰ ਨਗਰ ਕੈਂਪ ਵਿੱਚ ਮਹਾਕਾਲ ਪਿਗਨ ਲੈਫਟ ਤੇ ਸਾਹਿਲ ਖਾਨ ਦੀ ਟੀਮ ਵੱਲੋਂ ਕਬੂਤਰਬਾਜ਼ੀ ਦਾ ਮੁਕਾਬਲਾ ਕਰਾਇਆ ਗਿਆ ਤੇ ਜਿਸ ਵਿੱਚ ਪਹਿਲੇ ਨੰਬਰ ਤੇ ਆਏ ਨੌਜਵਾਨਾਂ ਨੂੰ ਇਨਾਮ ਦਿੱਤੇ ਗਏ ਤੇ ਨੌਜਵਾਨਾਂ ਵੱਲੋਂ ਪਾਰਟੀ ਕੀਤੀ ਗਈ ਜਿਹੜੇ ਪਹਿਲੇ ਨੰਬਰ ਤੇ ਦਿੱਤੇ ਉਹਨਾਂ ਨੂੰ। ਤੇ ਮੈਂ ਬੜਾ ਵਧਾਈ ਦਿੰਦਾ ਇਹਨਾਂ ਨੂੰ, ਕਬੂਤਰਬਾਜ਼ ਜਿਹੜੇ ਮਹਾਕਾਲ ਟੀਮ ਵਾਲੇ ਆ, ਕਿ ਜਿਨ੍ਹਾਂ ਨੇ ਆ ਕਬੂਤਰਬਾਜ਼ੀ ਦਾ ਮੁਕਾਬਲਾ ਕਰਾਇਆ। ਇਹ ਆਪਣੇ ਸੱਭਿਆਚਾਰ ਨਾਲ ਪੁਰਾਣੇ ਵਿੱਚ ਜੋੜਦੇ ਆਪਾਂ ਨੂੰ ਤੇ ਮੈਂ ਬਹੁਤ ਧੰਨਵਾਦ ਕਰਦਾ ਮਹਾਕਾਲ ਸੇਵਾ ਸੁਸਾਇਟੀ ਵਾਲਿਆਂ ਦਾ।
ਜਿਸ ਤਰ੍ਹਾਂ ਦੇਖਿਆ ਜਾਏ ਕਿ ਬੱਚੇ ਕਹਿੰਦੇ ਗੇਮਾਂ ਵੱਲ ਆਉਂਦੇ ਤੇ ਅਗਰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਇਹ ਬਹੁਤ ਵਧੀਆ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਨਾ, ਬਹੁਤ ਵਧੀਆ ਵਾ ਜਿਹੜਾ ਕਬੂਤਰਬਾਜ਼ੀ ਦਾ ਮੁਕਾਬਲਾ ਚਾਹੇ ਕਬੱਡੀਬਾਜ਼ੀ ਦਾ, ਇਹਦੇ ਨਾਲ ਜਿਹੜੇ ਆਪਣਾ ਪੁਰਾਣਾ ਸੱਭਿਆਚਾਰ ਨਾਲ ਜੁੜਿਆ ਰਹਿੰਦਾ ਤੇ ਲੋਕੀ ਨਸ਼ਿਆਂ ਤੋਂ ਆਪਣੇ ਨੌਜਵਾਨ ਦੂਰ ਰਹਿੰਦੇ ਆ।
ਇਹ ਮਹਾਕਾਲ ਪਿਜਨ ਲੋਫਟ ਤੇ ਸਾਹਿਲ ਖਾਨ Ludhiana ਵੱਲੋਂ ਕਰਾਈ ਗਈ ਹੈ ਜੀ।
ਕੀ ਕਹਿਣਾ ਚਾਹ ਰਹੇ ਹੋ?
ਇਹ ਅਸੀਂ ਜਿਹੜੇ ਸਾਡੇ ਅੱਜ ਕੱਲ੍ਹ ਦੇ ਨੌਜਵਾਨ ਆ, ਯਾਨੀ ਕਿ ਨਸ਼ੇ ਵੱਲ ਨੂੰ ਤੁਰੇ ਆ, ਅਸੀਂ ਚਾਹੁੰਦੇ ਕਿ ਖੇਡਾਂ ਵੱਲ ਨੂੰ ਵਧਣ। ਇਹ ਸਾਡੇ ਵੱਲੋਂ ਇੱਕ ਬਹੁਤ ਵਧੀਆ ਜ਼ਰੀਆ ਬਣਾਇਆ ਗਿਆ, ਕਬੂਤਰਬਾਜ਼ੀ ਦਾ ਮੁਕਾਬਲਾ ਕਰਾਇਆ ਗਿਆ। 26 ਮਈ 2024 ਨੂੰ ਕਰਾਇਆ ਗਿਆ, ਸਾਂਝਾ ਟੂਰਨਾਮੈਂਟ ਸੀ, ਸਾਹਿਲ ਖਾਨ Ludhiana ਤੇ ਮਹਾਕਾਲ ਪਿਜਨ ਲੋਫਟ ਵੱਲੋਂ ਕਰਾਇਆ ਗਿਆ ਸੀਗਾ ਜੀ।
ਪਹਿਲਾ ਇਨਾਮ ਕੀ ਸੀ, ਕਿੰਨੇ ਕਿੰਨੇ ਇਨਾਮ ਰੱਖੇ ਗਏ?
ਪਹਿਲਾ ਇਨਾਮ ਜੀ, ਇਹ 'ਚ ਪਹਿਲਾ ਇਨਾਮ ਸੀਗਾ 21,000 ਰੁਪਈਆ ਪਲੱਸ ਕੱਪ ਤੇ ਸੈਕਿੰਡ ਇਨਾਮ ਸੀਗਾ 11,000 ਰੁਪਈਆ ਪਲੱਸ ਕੱਪ, ਥਰਡ ਇਨਾਮ ਸੀਗਾ 7100 ਰੁਪਈਆ ਪਲੱਸ ਕੱਪ ਤੇ ਚੌਥਾ ਇਨਾਮ ਸੀਗਾ 5100 ਰੁਪਏ ਪਲੱਸ ਕੱਪ ਤੇ ਬਾਕੀ ਦੋ ਚਾਰ ਛੋਟੇ ਛੋਟੇ ਇਨਾਮ ਹੋਰ ਹੋਣੇ ਆ ਜੀ।
ਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਮੈਸੇਜ ਇਹ ਦੇਣਾ ਚਾਹੁੰਦੇ ਜੀ, ਗੇਮਾਂ ਵੱਲ ਵਧੀਆ ਖੇਡੋ, ਯਾਨੀ ਕਿ ਇਹ ਵੀ ਕਬੂਤਰਬਾਜ਼ੀ ਇੱਕ ਬਹੁਤ ਵਧੀਆ ਸ਼ੌਕ ਆ। ਜੇ ਆਪਾਂ ਸਹੀ ਢੰਗ ਨਾਲ ਚੱਲੀਏ, ਆਪਾਂ ਵੈਰ ਵਿਰੋਧ ਨਾ ਰੱਖੀਏ, ਬੜੇ ਪਿਆਰ ਦੀ ਗੇਮ ਆ, ਬੜੇ ਸ਼ੌਕ ਨਾਲ ਖੇਡੀਏ, ਪੰਛੀ ਨੂੰ ਪੰਛੀ ਤਰ੍ਹਾਂ ਸਹੀ ਤੇ ਢੰਗ ਨਾਲ ਉਡਾਈਏ, ਕੋਈ ਨਸ਼ਾ ਨਾ ਲਾਈਏ, ਵਧੀਆ ਤਰੀਕੇ ਨਾਲ ਪੰਛੀ ਨੂੰ ਬਿਠਾ ਕੇ ਅਗਲੇ ਦੀ ਦੇਖਭਾਲ ਕਰੀਏ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।